ਅ, ਦੋਸਤੋ, ਮੈਂ ਅੱਜ ਜਿਹੜੇ ਵਿਸ਼ੇ ਤੇ ਗੱਲ ਕਰ ਰਿਹਾ ਵਾਂ, ਇਹ ਆਪਣੀ ਜ਼ਿੰਦਗੀ ਦੇ ਨਾਲ ਬਹੁਤ ਖਾਸ ਅ, ਤਰ੍ਹਾਂ ਨਾਲ ਜੁੜਿਆ ਹੋਇਆ ਵਾ। ਬਹੁਤ ਆਪਾਂ ਨੂੰ ਇਸ ਚੀਜ਼ ਦੀ, ਇਸ ਵਿਸ਼ੇ ਤੇ ਮੇਰੇ ਨਾਲ ਫੋਨ ਤੇ ਕਈਆਂ ਮੇਰੇ ਮਿੱਤਰ ਪਿਆਰਿਆਂ ਨੇ, ਦੋਸਤਾਂ ਨੇ ਗੱਲ ਕੀਤੀ ਆ। ਸ- ਇਹ ਜਿਹੜੀ ਗੱਲ ਆ, ਆਮ ਹਰੇਕ ਦੇ ਪਰਿਵਾਰ ਦੇ ਨਾਲ, ਹਰੇਕ ਬੰਦੇ ਨੂੰ ਇਸ ਬਾਰੇ ਜਾਣਨਾ ਚਾਹੀਦਾ ਵਾ। ਵੱਡੇ ਵੱਡੇ ਵਿਦਵਾਨਾਂ ਨੇ, ਵੱਡੇ ਵੱਡੇ ਬੁੱਧੀਜੀਵੀ ਇਨਸਾਨਾਂ ਨੇ ਇਸ ਵਿਸ਼ੇ ਤੇ ਆਪਣੇ ਆਪਣੇ ਵਿਊ ਦਿੱਤੇ ਹੋਏ ਨੇ, ਆਪਣੇ ਬਾਰੇ ਆਪਣੇ ਆਪਣੇ ਤਰੀਕੇ ਦੇ ਨਾਲ ਦੱਸਿਆ ਹੋਇਆ ਵਾ। ਹਰੇਕ ਬੰਦੇ ਦੀ ਸੋਚ ਅਲੱਗ ਹੁੰਦੀ ਆ। ਮੈਂ ਜਿਹਦੇ ਵਿਸ਼ੇ ਇਸ ਅ, ਜੋ ਜਾਣਕਾਰੀ ਦੇਣ ਲੱਗਿਆ ਵਾਂ, ਜੋ ਮੇਰੀ ਜਿੰਨੀ ਕੁ ਮੇਰੀ ਬੁੱਧੀ ਆ ਜਾਂ ਮੈਂ ਸਮਝ ਸਕਦਾ ਵਾਂ, ਜੋ ਮੈਂ ਵਾਹਿਗੁਰੂ ਤੋਂ, ਪਰਮਾਤਮਾ ਤੋਂ ਸਿੱਖਿਆ ਵਾ, ਓਨਾ ਕੁ ਮੈਂ ਦੱਸ ਦੱਸ ਸਕਦਾ ਵਾਂ। ਜਦੋਂ ਆਪਾਂ ਆਪਣਾ ਕੋਈ ਕੰਮਕਾਰ ਪੂਰਾ ਨਹੀਂ ਹੋ ਰਿਹਾ, ਆਪਾਂ ਕਿਸੇ ਵੀ ਚੀਜ਼ ਜਿਹੜੀ ਆਪਣੀ ਤਮੰਨਾ ਵਾ ਆਪਣੀ ਪੂਰੀ ਨਹੀਂ ਹੋ ਰਹੀ, ਜਾਂ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਅ, ਆਪਣੇ ਪਰਿਵਾਰ ਦੀ ਕੋਈ ਸੁੱਖ ਸ਼ਾਂਤੀ ਲਈ ਜਾਂ ਆਪਣੇ ਕੋਈ ਚੰਗੇ ਕਾਰੋਬਾਰ ਦੇ ਲਈ ਜਾਂ ਕੋਈ ਵੀ ਕਿਸੇ ਵੀ ਕਿਸਮ ਦੇ ਆਪਣੇ ਰੁਕੇ ਹੋਏ ਕੰਮ ਦੇ ਸੰਬੰਧ 'ਚ ਜਾਂ ਆਪਣੀ ਕਿਸੇ ਵੀ ਤਰੀਕੇ ਦੇ ਨਾਲ ਜਾਂ ਆਪਣੀ ਕੋਈ ਮਨੋਕਾਮਨਾ ਨਹੀਂ ਪੂਰੀ ਹੋ ਰਹੀ, ਆਪਾਂ ਕਿਸੇ ਬਾਬਿਆਂ ਦਾ ਜਾਂ ਕਿਸੇ ਵੀ ਇੱਕ ਅ, ਗੁਰੂ ਧਾਮ, ਪੀਰ, ਪੈਗੰਬਰ ਜੋ ਵੀ ਹੈਗੇ ਆ ਜਾਂ ਗੁਰੂ ਘਰ ਦਾ ਸਹਾਰਾ ਲੈਂਦੇ ਆ। ਅ, ਚਲੋ ਮੈਂ ਇੱਕ ਵਿਸ਼ੇ ਨੂੰ ਸਿੱਧਾ ਟੱਚ ਕਰਦਾ ਹੋਇਆ ਗੱਲ ਕਰਾਂ, ਕਿਉਂਕਿ ਮੈਂ ਇੱਕ ਸਿੱਖ ਫੈਮਿਲੀ ਨਾਲ ਸੰਬੰਧਿਤ ਹਾਂ। ਮੈਂ ਗੁਰੂ ਘਰ ਦਾ, ਗੁਰਦੁਆਰਾ ਸਾਹਿਬ ਦੀ ਗੱਲ ਕਰਕੇ ਤਾਂ ਚੱਲ ਵੜਦਾ ਵਾਂ। ਅ, ਜਦੋਂ ਅਸੀਂ ਸਾਡੇ ਦਿਮਾਗ ਦੇ ਵਿੱਚ ਇਹ ਖਿਆਲਾਤ ਹੁੰਦੇ ਨੇ, ਸਾਡਾ ਮੰਨ ਲਓ ਇਹ ਕੰਮ ਨਹੀਂ ਹੋ ਰਿਹਾ, ਮੰਨ ਲਓ ਸਾਡੇ ਬੱਚੇ ਨੂੰ ਜੌਬ ਮਿਲਣੀ ਆ, ਸਾਡੇ ਬੱਚੇ ਨੂੰ ਜੌਬ ਨਹੀਂ ਮਿਲ ਰਹੀ, ਸਾਡੇ ਦਿਮਾਗ ਦੇ ਵਿੱਚ ਇਹੀ ਚੀਜ਼ ਹਮੇਸ਼ਾ ਘੁੰਮਦੀ ਚੱਲਦੀ ਆ, ਘੁੰਮਦੀ ਰਹਿੰਦੀ ਹੈ ਕਿ ਸਾਨੂੰ ਜੌਬ ਨਹੀਂ ਮਿਲ ਰਹੀ, ਜੌਬ ਨਹੀਂ ਮਿਲ ਰਹੀ, ਸਾਨੂੰ ਜੌਬ ਨਹੀਂ ਮਿਲ ਰਹੀ। ਅਸੀਂ ਇਸ ਚੀਜ਼ ਨੂੰ ਅ, ਧਿਆਨ 'ਚ ਰੱਖਦੇ ਹੋਏ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਗਊਆਂ ਨੂੰ ਪੇੜੀ ਵੀ ਦਿੰਦੇ ਹਾਂ। ਚਲੋ ਜਿੰਨਾ ਵੀ ਸਾਨੂੰ ਦਿਮਾਗ ਦੇ ਵਿੱਚ ਜਾਂ ਆਪਣੇ ਬਜ਼ੁਰਗਾਂ ਤੋਂ ਜਾਂ ਆਪਣੇ ਪਿਛੋਕੜ ਤੋਂ ਸਿੱਖਿਆ ਸੀ, ਜੋ ਵੀ ਸਾਨੂੰ ਪਤਾ ਲੱਗਿਆ ਵਾ, ਉਸ ਤਰੀਕੇ ਦੇ ਨਾਲ ਅਸੀਂ ਉਸ ਪਰਮਾਤਮਾ ਨੂੰ, ਉਸ ਗੋਡ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਮੇਰੇ ਮੁਤਾਬਕ ਮੈਨੂੰ ਇਹ ਗੱਲ ਲੱਗਦੀ ਆ ਕਿ ਪਰਮਾਤਮਾ ਨੂੰ ਮਨਾਉਣ ਦੀ ਖਾਤਰ ਇਹਨਾਂ ਚੀਜ਼ਾਂ ਦੀ, ਇਹਨਾਂ ਤਰੀਕਿਆਂ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅੱਜ ਤੱਕ ਜਿਨ੍ਹਾਂ ਨੇ ਵੀ ਪਰਮਾਤਮਾ ਨੂੰ ਪਾਇਆ ਵਾ ਜਾਂ ਜਿਨ੍ਹਾਂ ਨੂੰ ਅ, ਵਾਹਿਗੁਰੂ ਮਿਲਿਆ ਵਾ, ਉਸ ਬ੍ਰਹਿਮੰਡਲ ਦੇ ਨਾਲ ਜਾਂ ਕੁਦਰਤ ਦੇ ਨਾਲ ਜਿਹੜੇ ਬੰਦੇ ਜੁੜੇ ਆ, ਮੈਨੂੰ ਨਹੀਂ ਲੱਗਦਾ ਉਹ ਇੰਨੀ ਤਰੀਕੇ ਦੇ ਨਾਲ ਗੁਰੂ ਘਰ ਜਾਂਦੇ ਹੋਣਗੇ ਜਾਂ ਇੰਨੇ ਤਰੀਕੇ ਦੇ ਨਾਲ ਉਹ ਇਹੋ ਜਿਹੇ ਕੰਮ ਕਰਦੇ ਹੋਣਗੇ। ਉਹਨਾਂ ਨੇ ਜਿਹੜੀ ਅ, ਇਹ ਜਿਹੜੀ ਵਿਧੀ ਆ, ਇਹ ਜਿਹੜਾ ਤਰੀਕਾ ਵਾ, ਇਹ ਸਿਰਫ ਉਹਨਾਂ ਬੰਦਿਆਂ ਨੇ ਸਾਨੂੰ ਦੱਸਿਆ ਹੋਇਆ ਜਿਹੜੇ ਬੰਦੇ ਸਾ- ਕਮਾਈ ਦਾ ਸਾਧਨ, ਆਪਦੀ ਕਮਾਈ ਦਾ ਸਾਧਨ ਜਿਹੜੇ ਬਣਾ ਲੈਂਦੇ ਨੇ। ਮੈਂ ਸਾਰਿਆਂ ਨੂੰ ਇਹਦੇ ਵਿੱਚ ਮਾੜਾ ਨਹੀਂ ਕਹਿੰਦਾ ਜਾਂ ਬੁਰਾ ਨਹੀਂ ਕਹੂੰਗਾ, ਅ, ਪਰ ਜ਼ਿਆਦਾਤਰ ਲੋਕ ਇਹੋ ਜਿਹੇ ਹੈਗੇ ਨੇ, ਸਾਨੂੰ ਇਹੋ ਜਿਹੇ ਰਾਸਤੇ ਦੱਸਦੇ ਆ ਜਿਨ੍ਹਾਂ ਦੇ ਨਾਲ ਉਹਨਾਂ ਦਾ ਡਾਇਰੈਕਟ ਕਮਾਈ ਦਾ ਸਾਧਨ ਵਧੇ, ਉਹਨਾਂ ਦੀ ਇਨਕਮ ਵਧੇ। ਹਾਲਾਂਕਿ ਇਹ ਦੋਨੇ ਇੱਕ ਅਲੱਗ-ਅਲੱਗ ਅਲੱਗ-ਅਲੱਗ ਪੱਖ ਨੇ।
ਅ ਜੇਕਰ ਤੁਸੀਂ ਆਪਦਾ ਪਰਮਾਤਮਾ ਦੇ ਨਾਲ ਜੁੜਨਾ ਚਾਹੁੰਦੇ ਹੋ, ਉਹਦੇ ਤੋਂ ਆਪਣੀ ਜ਼ਿੰਦਗੀ ਦੇ ਸੁੱਖ ਸਹੂਲਤਾਂ ਜਾਂ ਪਰਮਾਤਮਾ ਤੋਂ ਕੁਝ ਮੰਗਣਾ ਚਾਹੁੰਦੇ ਹੋ, ਇਹ ਇੱਕ ਅਲੱਗ ਵਿਸ਼ਾ ਵਾ। ਜਾਂ ਕਿ ਤੁਸੀਂ ਆਪਣੇ ਦੱਸੇ ਹੋਏ ਪੁਜਾਰੀਆਂ ਦੀ ਉਹਨਾਂ ਦੇ ਮੁਤਾਬਕ, ਜੇ ਉਹਨਾਂ ਦੇ ਮੁਤਾਬਕ ਤੁਸੀਂ ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹੋ ਜਾਂ ਉਹਨਾਂ ਦੇ ਮੁਤਾਬਕ ਤੁਸੀਂ ਸਭ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਨਾਲ ਤੁਸੀਂ ਉਸ ਵਾਹਿਗੁਰੂ ਨੂੰ, ਇਸ ਬ੍ਰਹਿਮੰਡਲ ਦੇ ਨਾਲ ਨਹੀਂ ਜੁੜ ਸਕਦੇ ਉਸ ਤਰੀਕੇ ਦੇ ਨਾਲ। ਜੇਕਰ ਤੁਸੀਂ ਹਾਂ ਆਪ ਤੁਸੀਂ ਜਿਹੜੇ ਤਰੀਕੇ ਨਾਲ ਦੱਸਿਆ ਗਿਆ ਤਰੀਕਾ ਤੁਹਾਨੂੰ, ਉਸ ਤਰੀਕੇ ਦੇ ਨਾਲ ਜੇ ਤੁਸੀਂ ਆਪਦੇ ਕਾਰਜ ਕਰਦੇ ਹੋ, ਉਹਨਾਂ ਪੁਜਾਰੀਆਂ ਦੀ, ਉਹਨਾਂ ਲੋਕਾਂ ਦੀ ਜੇਬ ਜ਼ਰੂਰ ਭਰ ਦਿਓਗੇ, ਉਹਨਾਂ ਨੂੰ ਉਹ ਸਾਰ- ਸਾਰੀਆਂ ਸੁੱਖ ਸਹੂਲਤਾਵਾਂ ਅਹ, ਜ਼ਰੂਰ ਦੇ ਦਿਓਗੇ, ਪਰ ਤੁਸੀਂ ਤੁਹਾਡਾ ਭਲਾ ਨਹੀਂ ਹੋਣ ਲੱਗਿਆ ਇਹਦੇ ਵਿੱਚ। ਤੁਹਾਡਾ ਭਲਾ ਹੋਣ ਦੀ ਖਾਤਰ ਪਹਿਲੀ ਗੱਲ ਤਾਂ ਪ੍ਰਮਾਤਮਾ ਨੇ ਇਹ ਗੱਲ ਕਲੀਅਰ ਹੀ ਕੀਤੀ ਆ, ਜੇ ਆਪਣਾ ਭਲਾ ਸਾਨੂੰ ਖੁਦ ਨੂੰ ਕਰਨਾ ਪੈਣਾ ਵਾ। ਖੁਦ ਨੂੰ ਕਰਨ ਦਾ ਮੀਨਿੰਗ ਹੈ, ਜੇਕਰ ਤੁਸੀਂ ਕੋਈ ਵੀ ਕੰਮ ਫੜਦੇ ਹੋ, ਕੋਈ ਵੀ ਕੰਮ ਕਰਦੇ ਹੋ, ਉਹ ਕੰਮ ਕਰਨ ਦੇ ਤਰੀਕੇ ਦੇ ਵਿੱਚ ਕੀ ਲੌਜਿਕ ਆ। ਹੁਣ ਜਿਵੇਂ ਇੱਕ ਆਮ ਜਿਹੀਆਂ ਗੱਲਾਂ ਚੱਲਦੀਆਂ ਨੇ, ਬੱਚੇ ਨੇ ਪੇਪਰ ਦੇਣੇ ਆ ਸਕੂਲ ਦੇ, ਪੇਪਰ ਦੇਣੇ ਆ, ਸਾਰਾ ਸਾਲ ਬੱਚਾ ਪੜ੍ਹਦਾ ਨਹੀਂਗਾ। ਪੇਪਰ ਤੋਂ ਇੱਕ ਹਫ਼ਤਾ ਜਾ ਕੇ ਮੰਦਿਰ ਦੇ ਵਿੱਚ ਘੰਟੀ ਖ- ਖੜਕਾ ਦਿੰਦਾ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕਰਦਾ ਵਾ, ਸੱਚਾ ਪਾਤਸ਼ਾਹ ਮੈਂ ਪੇਪਰ ਦੇ ਵਿੱਚੋਂ ਪਾਸ ਹੋ ਜਾਂ। ਪੂਰਾ ਸਾਲ ਉਹ ਪੜ੍ਹਿਆ ਨਹੀਂ। ਪਰ ਇੱਥੇ ਜਿਹੜੇ ਪੁਜਾਰੀ ਤਬਕਾ ਵਾ, ਉਹ ਸਾਨੂੰ ਜ਼ਰੂਰ ਕਹੂਗਾ ਕਿ ਹਾਂ ਤੁਸੀਂ ਅਹ, ਇਹ ਕੰਮ ਕਰੋ, ਤੁਸੀਂ ਸੌ ਪਰਸੈਂਟ ਪਾਸ ਹੋ ਜਾਓਗੇ, ਤੁਹਾਨੂੰ ਉਹ ਵਾਹਿਗੁਰੂ ਪਰਮਾਤਮਾ ਪਾਸ ਕਰ ਸਕਦਾ ਵਾ। ਪਰ ਇਹ ਤਰੀਕਾ ਮੇਰੇ ਮੁਤਾਬਕ ਸਹੀ ਨਹੀਂ ਹੈਗਾ। ਜਿਹੜਾ ਜਿਹੜਾ ਕੰਮ ਕਰਨਾ ਵਾ, ਗੁਰੂ ਮਹਾਰਾਜ ਨੇ ਸਾਨੂੰ ਬੁੱਧੀ ਦੇਣੀ ਆ, ਸਰਮੱਤ ਬਖਸ਼ਣੀ ਆ, ਉਹਦੇ ਮੁਤਾਬਕ ਉਹਨੂੰ ਇੱਕ ਢੰਗ ਦੱਸਣਾ ਵਾ ਕਰਨ ਦਾ। ਜੇ ਤੁਸੀਂ ਉਹ ਕਲਾਸ ਦੇ ਵਿੱਚੋਂ ਪਾਸ ਹੋਣਾ ਵਾ, ਤੁਹਾਨੂੰ ਪ੍ਰੋਪਰ ਜਿਹੜੇ ਸਕੂਲ ਵਿੱਚ ਵੱਲੋਂ ਤੁਹਾਨੂੰ ਤੁਹਾਡੇ ਟੀਚਰ ਵੱਲੋਂ ਸਿਲੇਬਸ ਦਿੱਤਾ ਗਿਆ ਵਾ, ਉਹਦੇ ਤੇ ਪੂਰੀ ਸਟੱਡੀ ਕਰਨੀ ਪੈਣੀ ਆ, ਉਹਨੂੰ ਪੂਰਾ ਪੜ੍ਹਨਾ ਪੈਣਾ ਵਾ, ਫੇਰ ਹੀ ਤੁਸੀਂ ਉਹ ਉਸ ਕਲਾਸ ਨੂੰ ਪਾਰ ਪਾਸ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਕੋਈ ਪੁਜਾਰੀ ਦੱਸ ਰਿਹਾ ਵਾ ਸਿਰਫ ਤੁਸੀਂ ਇੱਥੇ ਮੱਥਾ ਟੇਕਣ ਦੇ ਨਾਲ ਪਾਸ ਹੋ ਜਾਓਗੇ, ਉਹ ਬਿਲਕੁਲ ਪਖੰਡ ਆ। ਇਸ ਦੇ ਨਾਲ ਧਰਮ ਦਾ ਵੀ ਕੋਈ ਸੰਬੰਧ ਨਹੀਂ ਹੈਗਾ। ਧਰਮ ਦਾ ਜਿਹੜਾ ਸੰਬੰਧ ਆ, ਉਹ ਵਾਹਿਗੁਰੂ, ਇਹ ਬ੍ਰਹਿਮੰਡਲ ਆ। ਬ੍ਰਹਿਮੰਡਲ ਦਾ ਮੀਨਿੰਗ, ਮੈਂ ਮੈਡੀਟੇਸ਼ਨ ਦੇ ਵਿੱਚ ਜਾਂਦਾ ਵਾਂ, ਮੈਡੀਟੇਸ਼ਨ ਕਰਦਾ ਵਾਂ। ਜਦੋਂ ਤੁਸੀਂ ਪ੍ਰਮਾਤਮਾ ਦੇ ਨਾਲ ਮੈਡੀਟੇ ਜੁੜਦੇ ਹੋ, ਜਦੋਂ ਤੁਸੀਂ ਇਸ ਚੀਜ਼ ਦੇ ਨਾਲ ਜੁੜਦੇ ਹੋ, ਤੁਹਾਨੂੰ ਆਟੋਮੈਟਿਕਲੀ ਇਸ ਚੀਜ਼ ਦੀ ਇੱਕ ਸਮਝ ਆ ਜਾਂਦੀ ਹੈ, ਤੁਹਾਨੂੰ ਇਸ ਚੀਜ਼ ਬਾਰੇ ਪਤਾ ਲੱਗ ਜਾਂਦਾ ਵਾ ਕਿ ਅਸੀਂ ਕਿੱਥੇ ਸਹੀ ਆ ਤੇ ਕਿੱਥੇ ਗਲਤ ਆ, ਕਿਹੜੀ ਆ ਸਾਡੀ ਮੰਜ਼ਿਲ ਆ, ਉਹ ਮੰਜ਼ਿਲ ਤੇ ਪਹੁੰਚਣ ਦੇ ਲਈ ਸਾਨੂੰ ਕੀ ਕਰਨਾ ਪੈਣਾ। ਗੁਰੂ ਮਹਾਰਾਜ ਉਸ ਚੀਜ਼ ਦੀ ਇੱਕ ਸੋਝੀ ਦੇ ਦਿੰਦਾ ਵਾ। ਮੈਂ ਜਿਵੇਂ ਪਹਿਲਾਂ ਸਟਾਰਟਿੰਗ ਦੇ ਵਿੱਚ ਦੱਸ ਕੇ ਹਟਿਆ ਵਾਂ, ਤੁਸੀਂ ਕੋਈ ਵੀ ਜਦੋਂ ਆਪਦੀ ਮਨੋਕਾਮਨਾ ਨੂੰ ਲੈ ਕੇ ਗੁਰੂ ਘਰ ਜਾਂਦੇ ਹੋ, ਉਹ- ਉਹ ਮਨੋਕਾਮਨਾ ਤੁਹਾਡੀ ਪੂਰੀ ਹੋਣ ਦੀ ਖਾਤਰ ਅ, ਅਰਦਾਸ ਕਰਦੇ ਹੋ। ਅਰਦਾਸ ਕਰਨੀ ਸਹੀ ਗੱਲ ਆ, ਪਰ ਅਰਦਾਸ ਕਰਨ ਦਾ ਤਰੀਕਾ ਵਾ ਜਿਹੜਾ, ਉਹ ਵਾਹਿਗੁਰੂ ਨੂੰ ਜੁੜਨਾ। ਇੱਕ ਮੈਂ ਗੱਲ ਸੁ- ਸੁਣ ਰਿਹਾ ਸੀ, ਅੱਜ ਕੱਲ੍ਹ ਚੱਲ ਰਹੀਆਂ, ਜੇ ਤੁਸੀਂ ਇੰਨੇ ਪਾਠ ਕਰੋਗੇ ਤੁਹਾਨੂੰ ਆਹ ਚੀਜ਼ ਮਿਲ ਜੂਗੀ।
ਪਾਠ ਕਰਨਾ, ਪਾਠ ਨੂੰ ਸਮਝਣਾ, ਦੋਨੇ ਇੱਕ ਅਲੱਗ-ਅਲੱਗ ਗੱਲਾਂ ਨੇ। ਪਾਠ ਕਰੋ, ਉਹਨੂੰ ਗੁਰਬਾਣੀ ਦੇ ਵਿੱਚ ਇੱਕ ਵਿਧੀ ਲਿਖੀ ਹੋਈ ਹੈ, ਇੱਕ ਤਰੀਕਾ ਲਿਖਿਆ ਹੋਇਆ, ਉਹਦੇ ਨਾਲ ਪਰਮਾਤਮਾ ਨਾਲ ਜੁੜਨ ਦਾ ਇੱਕ ਰਸਤਾ ਲਿਖਿਆ ਹੋਇਆ ਵਾ, ਇਹ ਬ੍ਰਹਿਮੰਡਲ ਦੇ ਨਾਲ ਜੁੜਨ ਦਾ ਇੱਕ ਰਸਤਾ ਲਿਖਿਆ ਹੋਇਆ ਵਾ। ਉਹ ਜਿੰਨਾ ਚਿਰ ਤੁਸੀਂ ਉਸ ਬ੍ਰਹਿਮੰਡਲ ਨੂੰ ਨਾਲ ਜੁੜਦੇ ਨਹੀਂਗੇ, ਇਸ ਬ੍ਰਹਿਮੰਡਲ ਨੂੰ ਤੁਸੀਂ ਮੰਨਦੇ ਨਹੀਂਗੇ, ਇਹਦੇ ਨਾਲ ਤੁਸੀਂ ਗੱਲਾਂ ਨਹੀਂ ਕਰਦੇ, ਓਨਾ ਚਿਰ ਤੁਸੀਂ ਉਹ ਆਪਣੀ ਮਨਚਾਹੀ ਇੱਛਾ ਨਹੀਂ ਪੂਰੀ ਕਰਵਾ ਸਕਦੇ। ਮਨਚਾਹੀ ਇੱਛਾ ਉਦੋਂ ਵੀ ਤੁਹਾਡੀ ਪ੍ਰਮਾਤਮਾ ਨੇ ਇਹ ਨਹੀਂ ਕਹਿਣੀ, ਆਹ ਲੈ ਚੱਕ, ਮੈਂ ਤੇਰੀ ਪੂਰੀ ਕਰਤੀ। ਉਹਨਾਂ ਨੇ, ਵਾਹਿਗੁਰੂ ਨੇ, ਬ੍ਰਹਿਮੰਡਲ ਨੇ ਤੁਹਾਨੂੰ ਉਦਾਂ ਦਾ ਇੱਕ ਸਿਸਟਮ ਕ੍ਰੀਏਟ ਕਰ ਦੇਣਾ ਵਾ, ਇਦਾਂ ਦਾ ਤੁਹਾਡਾ ਸੁਭਾਅ ਬਣਾ ਦੇਣਾ ਵਾ, ਇਦਾਂ ਦਾ ਤੁਹਾਨੂੰ ਤੁਹਾਨੂੰ ਧੋ ਦੇਣਾ ਵਾ, ਜਿਹੜੇ ਤੁਹਾਡੇ ਵਿੱਚ ਵਿਕਾਰ ਹੋਣਗੇ, ਜਿਹੜੇ ਤੁਹਾਡੇ ਮਾੜੀਆਂ ਗੱਲਾਂ ਹੋਣਗੀਆਂ, ਉਹਨਾਂ ਨੂੰ ਕੱਢ ਦੇਣਾ ਵਾ। ਉਹਦੇ ਨਾਲ ਤੁਸੀਂ ਆਪਦੀ ਮੰਜ਼ਿਲ ਤੱਕ ਪਹੁੰਚੋਗੇ। ਮੰਨ ਲਓ ਜੇ ਜੇ ਤੁਸੀਂ ਪੜ੍ਹਾਈ ਦੀ ਗੱਲ ਹੀ ਮੈਂ ਕਰ ਰਿਹਾ ਸੀਗਾ, ਜੇ ਤੁਸੀਂ ਪੜ੍ਹਨ ਦੀ ਗੱਲ ਕਰਕੇ ਮੈਡੀਟੇਸ਼ਨ ਕਰਦੇ ਹੋ, ਤੁਹਾਨੂੰ ਅੰਦਰੋਂ ਅੰਦਰ ਹੀ ਰੀਫਰੈਸ਼ ਕਰ ਦੇਣਾ ਕੁਦਰਤ ਨੇ, ਤੁਹਾਨੂੰ ਸਾਫ਼ ਕਰ ਦੇਣਾ ਵਾ, ਤੁਹਾਡੇ ਅੰਦਰ ਉਹੋ ਜਿਹੇ ਵਿਕਾਰ ਆ ਜਿਹੜੇ ਉਹ ਕੱਢ ਦੇਣੇ ਆ, ਤੁਹਾਡਾ ਧਿਆਨ ਆ ਜਿਹੜਾ ਪੜ੍ਹਾਈ ਵੱਲ ਲੱਗਣਾ ਸ਼ੁਰੂ ਹੋ ਜਾਣਾ ਵਾ, ਤੁਸੀਂ ਸੌ ਪਰਸੈਂਟ ਪਾਸ ਹੋ ਜਾਓਗੇ। ਪਰ ਜੇ ਤੁਸੀਂ ਆ ਕਹਿੰਦੇ ਹੋ ਅਸੀਂ ਇਹਨਾਂ ਚੀਜ਼ਾਂ ਦੇ ਬਜਾਏ ਅਸੀਂ ਸਿੱਧਾ ਹੀ ਘੰਟੀ ਮਾਰ ਕੇ, ਟੱਲ ਮਾਰ ਕੇ ਪਾਸ ਹੋ ਜਾਈਏ, ਉਹ ਇੱਕ ਪੋਸੀਬਲ ਹੀ ਨਹੀਂ ਹੈਗੀ, ਉਹ ਗੱਲ ਇੱਕ ਪ੍ਰੈਕਟੀਕਲ ਨਹੀਂ ਹੈਗੀ, ਇਹ ਗੱਲ ਕਦੇ ਵੀ ਹੋ ਨਹੀਂ ਸਕਦੀ। ਇਸ ਕਰਕੇ ਹਮੇਸ਼ਾ ਹੀ ਜੇ ਤੁਸੀਂ ਕੁਝ ਵੀ ਪਾਉਣਾ ਵਾ, ਕੁਝ ਵੀ ਚਾਹੁੰਦੇ ਹੋ, ਪਹਿਲੀ ਗੱਲ ਤਾਂ ਮੈਡੀਟੇਸ਼ਨ, ਸਮਾਧੀ ਜਿਹਨੂੰ ਕਹਿ ਦਿੰਦੇ ਆਪਾਂ, ਇਹਦੇ ਨਾਲ ਸਮਾਧੀ ਤੇ ਬੈਠੋ, ਅੱਧਾ ਘੰਟਾ ਮੈਡੀਟੇਸ਼ਨ ਜ਼ਰੂਰ ਕਰੋ, ਕੋਸ਼ਿਸ਼ ਕਰੋ ਉਸ ਪ੍ਰਮਾਤਮਾ ਦੇ ਨਾਲ, ਉਸ ਦੇ ਨਾਲ ਲਿਵ ਲਾਓ। ਉਹਦੇ ਵਿੱਚ ਤੁਸੀਂ ਬਾਣੀ ਵੀ ਪੜ੍ਹ ਸਕਦੇ ਹੋ, ਪਾਠ ਵੀ ਕਰ ਸਕਦੇ ਹੋ, ਜਪਜੀ ਸਾਹਿਬ ਦਾ ਪਾਠ ਵੀ ਕਰ ਸਕਦੇ ਹੋ। ਜੇ ਤੁਸੀਂ ਨਹੀਂ ਕਰ ਰਹੇ, ਮੂੰਹ ਦੇ ਵਿੱਚੋਂ ਵਾਹਿਗੁਰੂ ਵੀ ਕਹਿ ਸਕਦੇ ਹੋ। ਵਾਹਿਗੁਰੂ ਕਿਸ ਧਿਆਨ ਦੇ ਵਿੱਚ ਲੈ ਕੇ ਕਹਿਣਾ ਵਾ? ਇਸ ਬ੍ਰਹਿਮੰਡਲ ਦੇ ਨਾਲ ਜੁੜ ਕੇ ਕਹਿਣਾ ਵਾ, ਇਸ ਵਾਹਿਗੁਰੂ ਨੂੰ ਬਿਲਕੁਲ ਕੁਦਰਤ ਨੂੰ ਆਪਦੇ ਨੇੜੇ ਲਿਆ ਕੇ ਕਹਿਣਾ ਵਾ। ਜੇ ਤੁਸੀਂ ਇਹ ਪ੍ਰੈਕਟੀਕਲ ਕਰ ਲੈਂਦੇ ਹੋ, ਤੁਹਾਨੂੰ ਅਹਿਸਾਸ ਹੋਣ ਲੱਗ ਜਾਊਗਾ ਕੁਦਰਤ ਤੁਹਾਡੇ ਨਾਲ ਗੱਲ ਕਰ ਰਹੀ ਆ। ਤੁਸੀਂ ਕਦੇ ਮਹਿਸੂਸ ਕੀਤਾ ਹੋਊਗਾ, ਕੁਦਰਤ ਦਾ ਇਹ ਤਰੀਕਾ ਨਹੀਂ ਹੁੰਦਾ ਕਿ ਤੁਹਾਨੂੰ ਕੁਦਰਤ ਸਿੱਧੀ ਆ ਕੇ ਕੋਈ, ਜਿਵੇਂ ਆਪਾਂ ਸੀਰੀਅਲ ਦੇ ਵਿੱਚ ਆ ਕੇ ਸ਼ਿਵ ਜੀ ਆਪਣੇ ਮੂਹਰੇ ਖੜ ਜਾਂਦਾ, ਇਹੋ ਜਿਹੀ ਗੱਲਬਾਤ ਨਹੀਂ ਹੁੰਦੀ। ਕੁਦਰਤ ਨੇ ਕਿਸੇ ਤਰੀਕੇ ਦੇ ਨਾਲ ਤੁਹਾਡੇ ਅੰਦਰ ਖਿਆਲਾਤ ਸ਼ੁਰੂ ਕਰ ਦੇਣੇ ਆ। ਤੁਹਾਡੇ ਅੰਦਰ ਇੱਕ, ਜਿਵੇਂ ਗੁਰੂ ਨਾਨਕ ਜੀ ਮਹਾਰਾਜ ਕਹਿੰਦੇ ਸੀ, ਧੁਰ ਕੋ ਬਾਣੀ ਆਈ ਆ, ਉੱਪਰੋਂ ਪ੍ਰਮਾਤਮਾ ਤੋਂ ਸਿੱਧੀ ਬਾਣੀ ਥੱਲੇ ਉਤਰੀ ਆ, ਉਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਗਈ ਆ। ਉਹ ਇੱਕ ਆਪਣੇ ਖਿਆਲਾਂ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਉਹ ਖਿਆਲ ਉਤਰਦੇ ਨੇ। ਆਪਾਂ ਨੂੰ ਜਿਹੜੇ ਦਿਮਾਗ ਦੇ ਵਿੱਚ ਸਵਾਲ ਹੁੰਦੇ ਆ, ਉਹ ਸਵਾਲਾਂ ਦੇ ਜਵਾਬ ਉਤਰਦੇ ਨੇ। ਜਦੋਂ ਇਹ ਬੰਦਾ ਇਹ ਖਿਆਲਾਤ ਪਰਮਾਤਮਾ ਤੋਂ, ਕੁਦਰਤ ਤੋਂ ਥੱਲੇ ਸਿੱਧੇ ਉਤਰਨ ਲੱਗੇ, ਆਟੋਮੈਟਿਕਲੀ ਬੰਦਾ ਜੁੜ ਜਾਂਦਾ ਵਾ। ਬੰਦੇ ਨੂੰ ਇੰਨੀ ਕੁ ਸੋਝੀ ਆ ਜਾਂਦੀ ਹੈ, ਇੰਨੀ ਕੁ ਬੰਦਾ ਗਿਆਨੀ ਹੋ ਜਾਂਦਾ, ਇੰਨਾ ਕੁ ਸੂਝਵਾਨ ਹੋ ਜਾਂਦਾ ਵਾ, ਉਹਨੂੰ ਜਿੰਨੇ ਵੀ ਆਪਦੇ ਸਮਾਜ ਦੇ ਵਿੱਚ ਉਹਦੀਆਂ ਪਰੇਸ਼ਾਨੀਆਂ ਦੇ ਸਵਾਲ ਹੁੰਦੇ ਆ, ਉਹਨੂੰ ਉਹ ਸਵਾਲਾਂ ਦਾ ਜਵਾਬ ਮਿਲ ਜਾਂਦਾ ਵਾ। ਇੰਨੀ ਕੁ ਮੇਰੀ ਛੋਟੀ ਜਿਹੀ ਵੀਡੀਓ ਸੀਗੀ ਇਹ। ਮੈਂ ਇਸ ਵੀਡੀਓ ਨੂੰ ਹੁਣ ਕੰਟੀਨਿਊ ਰੱਖੂੰਗਾ, ਇਸ ਵਿਧੀ ਨੂੰ ਕੰਟੀਨਿਊ ਰੱਖੂੰਗਾ। ਆਪਾਂ ਇਸ ਵਿਸ਼ੇ ਤੇ ਅੱਗੇ ਵੀ ਵੀਡੀਓ 'ਚ ਗੱਲ ਕਰਦੇ ਰਹਾਂਗੇ। ਜੇ ਕਿਸੇ ਕੋਈ ਮੇਰਾ ਵੀਰ ਇਹ ਮੇਰੀ ਵੀਡੀਓ ਫਸਟ ਟਾਈਮ ਦੇਖ ਰਿਹਾ ਵਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਸ਼ੇਅਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਕਰ ਦਿਓ। ਮੈਂ ਆਪਦਾ ਨੀਚੇ ਨੰਬਰ ਵੀ ਦਊਂਗਾ ਥੱਲੇ, ਤੇ ਕਿਸੇ ਨੇ ਮੇਰੇ ਨਾਲ ਵੀਰ ਨੇ ਗੱਲ ਵੀ ਕਰਨੀ ਹੈ ਤਾਂ ਐਨੀ ਟਾਈਮ ਮੇਰੇ ਨਾਲ ਗੱਲ ਵੀ ਕਰ ਸਕਦੇ ਹੋ। ਧੰਨਵਾਦ ਦੋਸਤੋ।